Waheguru ji ka Khalsa, Waheguru ji ki Fateh. ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ ਨੀ ਅੰਮੀਏ ਫਤਿਹ ਬੁਲਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਤੇਰੀ ਸਿੱਖਿਆ ਪੱਲੇ ਬੰਨੀ ਹੈ, ਨਾਹੀ ਕਿਸੇ ਦੀ ਮੰਨੀ ਹੈ। ਤੇਰੀ ਸਿੱਖਿਆ ਪੱਲੇ ਬੰਨੀ ਹੈ, ਨਾਹੀ ਕਿਸੇ ਦੀ ਮੰਨੀ ਹੈ। ਅਸੀਂ ਮੌਤ ਫਰਿਸ਼ਤੇ ਨੂੰ, ਅਸੀਂ ਮੌਤ ਫਰਿਸ਼ਤੇ ਨੂੰ ਨੀ ਅੰਮੀਏ ਯਾਰ ਬਣਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਅਸਾਂ ਆਪਣੇ ਧਰਮ ਲਈ, ਅਸਾਂ ਆਪਣੇ ਧਰਮ ਲਈ ਨੀ ਅੰਮੀਏ ਸਭ ਠੁਕਰਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਕੱਲ੍ਹ ਨੀਹਾਂ ਵਿੱਚ ਖਲੋ ਜਾਣਾ, ਨਜ਼ਰਾਂ ਤੋਂ ਓਹਲੇ ਹੋ ਜਾਣਾ। ਕੱਲ੍ਹ ਨੀਹਾਂ ਵਿੱਚ ਖਲੋ ਜਾਣਾ, ਨਜ਼ਰਾਂ ਓਹਲੇ ਹੋ ਜਾਣਾ। ਦਾਦੇ ਕੋਲ ਜਾਣ ਲਈ, ਦਾਦੇ ਕੋਲ ਜਾਣ ਲਈ ਨੀ ਅੰਮੀਏ ਰਾਹ ਬਣਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਡੀ ਰਾਤ ਆਖਰੀ ਰਹਿ ਗਈ ਐ, ਮੁਲਾਕਾਤ ਆਖਰੀ ਰਹਿ ਗਈ ਏ। ਸਾਡੀ ਰਾਤ ਆਖਰੀ ਰਹਿ ਗਈ ਐ, ਮੁਲਾਕਾਤ ਆਖਰੀ ਰਹਿ ਗਈ ਏ। ਦੁਨੀਆ ਤੋਂ ਜੀਵਨ ਦੀ, ਦੁਨੀਆ ਤੋਂ ਜੀਵਨ ਦੀ ਨੀ ਅੰਮੀਏ ਆਸ ਮਿਟਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ। ਬਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਬਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਦੇਸ ਮੈਦਾਨ ਨੂੰ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਅੱਗੋਂ ਜੀਤ ਦੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਬਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।